ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕਾ, ਤੂੰ ਠਾਕੁਰ ਊਚ ਭਗਵਾਨਾ। ਹਮ ਅਬ ਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਭਾਂਦਿਓ। ਕੋ ਕਾਹੂ ਕੋ ਨਾਹੀ।
ਪ੍ਰੀਤਮ ਜਾਨ ਲਿਓ ਮਨ ਮਾਹੀ। ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਕੇਰੈ। ਬਿਪਤ ਪਰੀ ਸਭੇ ਸੰਗ ਛਾਡਤ, ਕੋ ਨ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੀਤ ਪ੍ਰੀਤ ਕਰ ਭਾਗੀ। ਇਹ ਵਿਦ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨਿਹੂ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਇਹ ਵਿਦ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨਿਹੂ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਜੋ ਅੱਜ ਦਾ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਹੈ, ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੌਂਤੀ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਨਾਵਾ, ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਅੱਜ ਕੀ ਕਹਿ ਰਹੇ ਹੈ ਗੁਰੂ ਸਾਹਿਬ ਕਿ ਸਾਰਾ ਸੰਸਾਰ ਜਿਹੜਾ ਉਹ ਆਪਣੇ ਸੁੱਖਾਂ ਦੇ ਨਾਲ ਜੁੜਿਆ ਹੋਇਆ ਹੈ, ਕੋਈ ਕਿਸੇ ਦੇ ਦੁੱਖ ਵਿੱਚ ਸ਼ਰੀਕ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ ਐ ਸਾਰੀ ਦੁਨੀਆ ਜਿਹੜੀ ਹੈ ਇਹ ਸੁੱਖਾਂ ਕਰਕੇ ਜੁੜੀ ਹੋਈ ਹੈ। ਜਦੋਂ ਕਹਿੰਦੇ ਦੁੱਖ ਪੈਂਦਾ ਹੈ ਨਾ ਕਿਸੇ ਤੇ, ਉਦੋਂ ਕਹਿੰਦੇ ਉਹ ਉਹਨੂੰ ਉਹਦਾ ਸਾਥ ਛੱਡ ਜਾਂਦਾ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬੜੇ ਸੋਹਣੇ ਤਰੀਕੇ ਦੇ ਨਾਲ ਸਾਨੂੰ ਸਮਝਾ ਰਹੇ ਆ, ਪ੍ਰੀਤਮ ਜਾਨ ਲੇਹੋ ਮਨ ਮਾਹੀ। ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਾਂਗੇ ਨਾ ਜੀ, ਸਾਰੀ ਦੀ ਸਾਰੀ ਬਾਣੀ ਉਹਦੇ ਵਿੱਚ ਮਨ ਦੀ ਸ਼ਬਦ ਗੱਲ ਹੀ ਕੀਤੀ ਹੈ, ਸਾਰਿਆਂ ਥਾਵਾਂ ਤੇ ਮਨ ਦੀ ਹੀ ਗੱਲ ਕੀਤੀ ਹੈ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਕਹਿੰਦੇ ਇਹ ਗੱਲ ਆਪਣੇ ਮਨ ਵਿੱਚ ਪੱਕੀ ਕਰ ਲੈ। ਕਿਹੜੀ ਗੱਲ ਕਹਿ ਰਹੇ ਆ ਪੱਕੀ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਕਹਿੰਦੇ ਆਹ ਗੱਲ ਪੱਕੀ ਕਰ ਲੈ ਕਿ ਸਾਰੀ ਦੁਨੀਆ ਜਿਹੜੀ ਨਾ ਇਹ ਆਪਣੇ ਸੁੱਖ ਕਰਕੇ ਚਿੰਬੜੀ ਹੋਈ ਹੈ, ਕੋਈ ਵੀ ਇਸ ਤਰ੍ਹਾਂ ਦਾ ਨਹੀਂ ਜਿਹੜਾ ਤੇਰੇ ਦੁੱਖ 'ਚ ਵੀ ਓਨਾ ਹੀ ਸਾਥ ਨਿਭਾ ਦੇ। ਕਹਿੰਦੇ ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਕਹਿੰਦੇ ਜਿੱਦੇ ਸੁੱਖਾਂ ਦਾ ਸਮਾਂ ਆਇਆ ਨਾ, ਉਹਦੇ ਸਾਰਿਆਂ ਨੇ ਤੈਨੂੰ ਆਲੇ ਦਾਲਿਓਂ ਘੇਰ ਕੇ, ਚਾਰੇ ਪਾਸਿਓਂ ਘੇਰ ਕੇ ਬੈਠਣਾ। ਮੈਨੂੰ ਆਹ ਵੀ ਗੱਲ ਸੁਣਾ, ਮੈਨੂੰ ਆਹ ਵੀ ਗੱਲ ਸੁਣਾ, ਮੈਨੂੰ ਉੱਥੇ ਦੀਆਂ ਦੱਸ, ਮੈਨੂੰ ਉੱਥੇ ਦੀਆਂ ਦੱਸ। ਸੁਖ ਮੈਂ ਆਨ ਬਹੁਤ ਮਿਲ ਬੈਠ, ਰਹਿਤ ਚਹੂੰ ਦਿਸ ਘੇਰੈ। ਕਹਿੰਦੇ ਬੜੇ ਲੋਕ ਤੈਨੂੰ ਮਿਲਣ ਵਾਸਤੇ ਆਉਣਗੇ ਤੇ ਚਾਰੇ ਪਾਸਿਓਂ ਘੇਰ ਕੇ ਬੈਠਣਗੇ ਤੈਨੂੰ। ਪਰ ਨਾਲ ਦੀ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਵਿਪਤ ਪਰੇ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਕਹਿੰਦੇ ਜਿੱਦੇ ਵਿਪਤਾ ਦਾ ਸਮਾਂ ਆ ਗਿਆ, ਉਹਦੇ ਤੇਰੇ ਕੋਲ ਕੋਈ ਵੀ ਨਹੀਂ ਖੜਨਾ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਇਤਿਹਾਸ ਪੜ੍ਹਦੇ ਆ ਨਾ ਜੀ, ਜਦੋਂ ਅਨੰਦਪੁਰ ਸਾਹਿਬ ਦੇ ਕਿਲੇ 'ਚ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿੰਦੇ ਆ, ਸਾਰੇ ਪਰਿਵਾਰ ਰਲ ਮਿਲ ਕੇ ਰਹਿ ਰਹੇ ਆ, ਉਦੋਂ ਬੜੀ ਦੁਨੀਆ ਕਹਿੰਦੀ ਆ ਸੱਚੇ ਪਾਤਸ਼ਾਹ ਅਸੀਂ ਵੀ ਤੁਹਾਡੇ ਨਾਲ ਰਹਿਣਾ, ਅਸੀਂ ਵੀ ਤੁਹਾਡੇ ਨਾਲ ਰਹਿਣਾ। ਕਿਉਂ? ਕਿਉਂਕਿ ਸੁੱਖ ਮਿਲ ਰਿਹਾ। ਤੇ ਜਿਸ ਦਿਨ ਉਸ ਕਿਲੇ ਨੂੰ ਪਹਾੜੀ ਰਾਜਿਆਂ ਨੇ ਘੇਰਾ ਪਾ ਲਿਆ, ਉਸ ਕਿਲੇ ਦੇ ਅੰਦਰ ਨਾ ਕੋਈ ਚੀਜ਼ ਜਾਣ ਦਿੰਦੇ ਆ, ਨਾ ਕੋਈ ਬਾਹਰ ਆਉਣ ਦਿੰਦੇ ਆ। ਨੌ ਮਹੀਨਿਆਂ ਤੱਕ ਘੇਰਾ ਪਾ ਕੇ ਰੱਖਿਆ। ਉਦੋਂ ਫਿਰ ਬਹੁਤਿਆਂ ਨੇ ਆਖਿਆ, ਸੱਚੇ ਪਾਤਸ਼ਾਹ ਅਸੀਂ ਨਹੀਂ ਰਹਿ ਸਕਦੇ ਤੁਹਾਡੇ ਨਾਲ। ਆਖਿਆ ਕਿਉਂ ਨਹੀਂ ਰਹਿ ਸਕਦੇ? ਕਹਿੰਦੇ ਅਸੀਂ ਨਹੀਂ ਭੁੱਖ ਕੱਟ ਸਕਦੇ। ਨੌ ਮਹੀਨਿਆਂ ਤੱਕ ਜਿਹੜਾ ਕੁਝ ਹੈਗਾ ਸੀ ਅੰਦਰ ਛਕ ਲਿਆ, ਪਰ ਜਦੋਂ ਨਾ ਕੁਝ ਛਕਣ ਨੂੰ ਮਿਲਿਆ, ਫਿਰ ਜਿਹੜੇ ਤੇ ਹੈਗੇ ਸੀ ਮਰਜੀਵੜੇ, ਉਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰਹੇ ਨਾਲ, ਪਰ ਜਿਹੜੇ ਸੁੱਖ ਕਰਕੇ ਲੱਗੇ ਹੋਏ ਸੀ ਉਹ ਕਹਿੰਦੇ ਸੱਚੇ ਪਾਤਸ਼ਾਹ ਅਸੀਂ ਤੇ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੇ ਜਾਣਾ ਤਾਂ ਕਹਿੰਦੇ ਫਿਰ ਵਿਦਾਵਾ ਲਿਖ ਦਿਓ, ਲਿਖ ਕੇ ਦੇ ਦਿਓ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਦੋ ਸੌ ਬੰਦਾ ਉੱਠਿਆ ਕਹਿੰਦੇ, ਪਰ ਚਾਲੀ ਬੰਦਿਆਂ ਨੇ ਲਿਖਿਆ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਭਾਵ ਕਿ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਵਿਪਤ ਪਰੇ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਜਦੋਂ ਉਹ ਵਿਪਤਾ ਦਾ ਸਮਾਂ ਸੀ, ਉਹ ਪੋਹ ਦੀਆਂ ਰਾਤਾਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਲਾ ਛੱਡਣਾ ਪਿਆ। ਉਦੋਂ ਕਹਿੰਦੇ ਫਿਰ ਮਰਜੀਵੜੇ ਰਹਿ ਗਏ ਨਾਲ, ਤੇ ਜਿਹੜੇ ਸੁੱਖ ਕਰਕੇ ਲੱਗੇ ਹੋਏ ਸੀ ਸਾਰੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਛੱਡ ਕੇ ਚਲੇ ਗਏ। ਤੇ ਗੁਰੂ ਗੋਬਿੰਦ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਸਮਝਾਉਣ ਦਾ ਤਰੀਕਾ, ਕਹਿੰਦੇ ਜਿਸ ਤਰ੍ਹਾਂ ਇੱਕ ਘਰ ਪਤੀ ਪਤਨੀ ਰਹਿੰਦੇ ਐ, ਦੋਨਾਂ ਦਾ ਬਹੁਤ ਪਿਆਰ ਹੁੰਦਾ ਹੈ, ਕਹਿੰਦੇ ਉਹ ਵੀ ਇੱਕ ਦੂਜੇ ਦਾ ਸਾਥ ਛੱਡ ਜਾਂਦੇ ਐ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਕਹਿੰਦੇ ਘਰ ਦੀ ਜਿਹੜੀ ਇਸਤਰੀ ਆ ਉਹ ਆਪਣੇ ਪਤੀ ਦੇ ਨਾਲ ਨਾਲ ਚੱਲਦੀ ਹੈ, ਪਰ ਕਹਿੰਦੇ ਉਹ ਵੀ ਇੱਕ ਦਿਨ ਸਾਥ ਛੱਡ ਜਾਣੀ ਹੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਕਹਿੰਦੇ ਨਾਲ ਨਾਲ ਤੁਰਦੀ ਹੈ। ਜਿਵੇਂ ਹੁਣ ਸਾਡਾ ਸਰੀਰ ਹੈ ਨਾ, ਅਸੀਂ ਕਹਿੰਦੇ ਆ ਮੇਰਾ ਸਰੀਰ ਹੈ, ਇਹਨੂੰ ਬੜਾ ਸਾਂਭ ਸਾਂਭ ਰੱਖਦੇ ਆ, ਪਰ ਜਦੋਂ ਕਹਿੰਦੇ ਕਿਸੇ ਨੂੰ ਅਟੈਕ ਹੋ ਜਾਂਦਾ ਨਾ, ਅਧਰੰਗ ਦਾ ਅਟੈਕ ਹੋ ਗਿਆ, ਇੱਕ ਪਾਸੇ ਹੀ ਜਵਾਬ ਦੇ ਗਿਆ, ਕਹਿੰਦੇ ਸਰੀਰ ਵੀ ਤੇਰਾ ਨਹੀਂ ਬਣਨਾ। ਕਹਿੰਦੇ ਫਿਰ ਤੂੰ ਦੂਸਰਿਆਂ ਤੇ ਕਿਉਂ ਆਸਾਂ ਲਾਈ ਬੈਠਾ ਕਿ ਆਹ ਮੇਰਾ, ਆਹ ਮੇਰਾ। ਠੀਕ ਹੈ, ਦੁਨਿਆਵੀ ਤੌਰ ਤੇ ਅਸੀਂ ਕਹਿ ਸਕਦੇ ਕਿ ਮੇਰੇ ਧੀਆਂ ਪੁੱਤਰ ਨੇ, ਆਹ ਮੇਰੀ ਮਾਂ, ਆਹ ਮੇਰਾ ਪਿਓ ਹੈ, ਆਹ ਮੇਰੇ ਰਿਸ਼ਤੇਦਾਰ ਨੇ, ਪਰ ਕਹਿੰਦੇ ਜਦੋਂ ਅੰਤਲਾ ਸਮਾਂ ਤੇਰਾ ਆ ਗਿਆ, ਉਦੋਂ ਕਹਿੰਦੇ ਕਿਸੇ ਨੇ ਵੀ ਤੇਰਾ ਸਹਾਈ ਨਹੀਂ ਹੋਣਾ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਜਿੱਦੇ ਆ ਸਰੀਰ ਦੇ ਵਿੱਚੋਂ ਜਿੰਦ ਨਿਕਲ ਗਈ ਨਾ, ਕਹਿੰਦੇ ਉਹਦੇ ਜਿਹੜੀ ਇਸਤਰੀ ਤੇਰੇ ਨਾਲ ਨਾਲ ਚੱਲਦੀ ਸੀ, ਕਹਿੰਦੇ ਉਹਨੇ ਵੀ ਕਹਿਣਾ ਕਿ ਤੇ ਹੁਣ ਗੁਜ਼ਰ ਗਿਆ, ਇਹ ਤੇ ਹੁਣ ਪ੍ਰੇਤ ਬਣ ਗਿਆ ਤੇ ਮਿੱਟੀ ਬਣ ਗਿਆ, ਇਹਦਾ ਹੁਣ ਕੁਛ ਨਹੀਂ ਕਰਨਾ, ਇਹਨੂੰ ਜਾ ਕੇ ਕਬਰ 'ਚ ਦੱਬਿਓ ਜਾਂ ਫਿਰ ਇਹਨੂੰ ਸੰਸਕਾਰ ਕਰਿਓ। ਕਹਿੰਦੇ ਉਹਨੇ ਵੀ ਤੇਰਾ ਸਾਥ ਛੱਡ ਜਾਣਾ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾ ਸਿਓ ਨੇਹੁ ਲਗਾਇਓ। ਕਹਿੰਦੇ ਤੇ ਦੁਨੀਆ ਦਾ ਵਿਵਹਾਰ ਹੈ, ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾ ਸਿਓ ਨੇਹੁ ਲਗਾਇਓ। ਕਹਿੰਦੇ ਜਿਹਦੇ ਨਾਲ ਵੀ ਪਿਆਰ ਪਾਓਗੇ ਉਹ ਇਸੇ ਤਰ੍ਹਾਂ ਹੀ ਹੋਣਾ। ਪਰ ਕਹਿੰਦੇ ਜੇ ਤੁਸੀਂ ਗੁਰੂ ਨਾਲ ਪਿਆਰ ਪਾ ਲਿਆ ਨਾ, ਗੁਰੂ ਨੇ ਫਿਰ ਮਰਨ ਤੋਂ ਬਾਅਦ ਵੀ ਤੇਰੀ ਬਾਹ ਨਹੀਂ ਛੱਡਣੀ। ਅੰਤ ਵਾਰ ਨਾਨਕ ਬਿਨ ਹਰਜੇ ਕੋ ਕਾਮ ਨਾ ਆਇਓ। ਕਹਿੰਦੇ ਅੰਤਲਾ ਸਮਾਂ ਵੀ ਜਦੋਂ ਆ ਗਿਆ, ਉਦੋਂ ਕਹਿੰਦੇ ਗੁਰੂ ਨੇ ਤੇਰੀ ਬਾਹ ਫੜ ਲੈਣੀ ਹੈ, ਗੁਰੂ ਨੇ ਨਹੀਂ ਛੱਡਣਾ। ਜਿਵੇਂ ਗੁਰੂ ਸਾਹਿਬ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਹੋਏ ਮੋਇਆ ਨਾ ਜਾਹੀ ਛੋੜ। ਕਹਿੰਦੇ ਜਿਹੜੀ ਦੁਨੀਆ ਨਾਲ ਪਿਆਰ ਪਾਏ ਤੇ ਕਹਿੰਦੇ ਰਸਤੇ 'ਚ ਹੀ ਸਾਥ ਛੱਡ ਜਾਣਾ, ਪਰ ਜੇ ਗੁਰੂ ਨਾਲ ਪਿਆਰ ਪਾ ਲਿਆ, ਗੁਰੂ ਨੇ ਮਰਨ ਤੋਂ ਬਾਅਦ ਵੀ ਤੇਰੀ ਬਾਹ ਨਹੀਂ ਛੱਡਣੀ। ਬਾਹੇ ਜਿਨ੍ਹਾਂ ਦੀ ਪਕੜੀ ਐ ਸਿਰ ਦੀਜੈ, ਬਾਹੇ ਨਾ ਛੋਡੀਐ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਨ ਨੇ ਕਿ ਜੇ ਉਹਨਾਂ ਨੇ ਹਿੰਦੂ ਧਰਮ ਦੇ ਲਈ ਉਹਨਾਂ ਦੀ ਬਾਹ ਫੜ ਲਈ ਹਿੰਦੂਆਂ ਦੇ, ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣਾ ਆਪ ਕੁਰਬਾਨ ਕਰਤਾ, ਪਰ ਉਹਨਾਂ ਦੀ ਬਾਹ ਨਹੀਂ ਛੱਡੀ। ਪਰ ਉਹ ਜਿਹੜੇ ਲੋਕ ਸੀ ਉਹਨਾਂ ਦੀ ਬਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਨਹੀਂ ਛੱਡੀ, ਪਰ ਉਹ ਅੱਜ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਭੁੱਲ ਬੈਠੇ ਐ। ਸਿੱਖ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਮਨਾਉਂਦੇ ਐ। ਸਿੱਖ ਗੁਰੂ ਗੋ ਹਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦੇ ਐ, ਪਰ ਜਿਨ੍ਹਾਂ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣਾ ਆਪ ਕੁਰਬਾਨ ਕੀਤਾ, ਉਹ ਸੁੱਖਾਂ ਦੇ ਕਾਰਨ ਸੁੱਖਾਂ ਦੇ ਵਿੱਚ ਲੱਗ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਭੁੱਲ ਗਏ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਡਾ ਜਨੇਊ ਬਚਾਇਆ। ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਜਨੇਊ ਦੀ ਰਾਖੀ ਨਾ ਕਰਦੇ ਤਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਿਖਿਆ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੇ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋ ਸੁੰਨਤ ਹੋਤੇ ਸਭ ਕੇ। ਤੇ ਜੇ ਅਸੀਂ ਗੁਰੂ ਦੇ ਨਾਲ ਪਿਆਰ ਪਾਵਾਂਗੇ, ਗੁਰੂ ਨੇ ਸਾਨੂੰ ਮਰਨ ਤੋਂ ਬਾਅਦ ਵੀ ਰੱਖ ਲੈਣਾ, ਪਰ ਜੇ ਗੁਰੂ ਨਾਲੋਂ ਟੁੱਟ ਗਏ ਤੇ ਦੁਨੀਆ ਨੇ ਤੇ ਸਾਡਾ ਸਾਡੇ ਹੁੰਦਿਆਂ ਹੁੰਦਿਆਂ ਹੀ ਸਾਥ ਛੱਡ ਜਾਣਾ। ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾ ਸਿਓ ਨੇਹੁ ਲਗਾਇਓ, ਅੰਤ ਵਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।